ਕਿਸਾਨ ਭਰਾਵੋ, ਤੁਸੀਂ ਚੱਲਦਾ ਦੇਖ ਰਹੇ ਹੋ Agrizone ਦਾ ਲੇਜ਼ਰ ਲੈਵਲ, ਜੋ ਆਧੁਨਿਕ ਤਕਨੀਕ ਨਾਲ ਬਣਿਆ ਹੋਇਆ ਵਾਈਫਾਈ ਮਾਡਲ। Agrizone ਲੇਜ਼ਰ ਲੈਵਲਰ ਨਾਲ ਤੇਲ ਅਤੇ ਸਮੇਂ ਦੀ ਬਚਤ ਹੁੰਦੀ ਹੈ ਅਤੇ ਜ਼ਮੀਨ ਤੇ ਇੱਕ ਸਾਰ ਪਾਣੀ ਲੱਗਦਾ ਹੈ। ਲੇਜ਼ਰ ਲੈਵਲ ਦਾ ਸਿਸਟਮ ਜੋ ਜਰਮਨ ਟੈਕਨੀਕ ਨਾਲ ਬਣਿਆ ਹੋਇਆ ਹੈ, ਜਾਂ ਨੇੜੇ ਤੇੜੇ ਕੋਈ ਦੂਸਰਾ ਲੇਜ਼ਰ ਲੈਵਲਰ ਚੱਲਦਾ ਹੋਏ ਨਾ ਹੀ ਉਸਦੀ ਰੇਂਜ ਫੜਦਾ ਅਤੇ ਨਾ ਹੀ ਰੇਂਜ ਕੱਟਦੀ ਹੈ। ਇਸ ਸਿਸਟਮ ਨੂੰ ਇਸ ਤਰੀਕੇ ਦਾ ਬਣਾਇਆ ਗਿਆ ਹੈ ਕਿ 11,000 ਵੋਲਟੇਜ ਹਾਈ ਟੈਂਸ਼ਨ ਤਾਰਾਂ ਦੇ ਹੇਠਾਂ ਵੀ ਆਸਾਨੀ ਨਾਲ ਕੰਮ ਕਰਦਾ ਹੈ, ਕੋਈ ਰੇਂਜ ਨਹੀਂ ਟੁੱਟਦੀ। ਇਸ ਵਿੱਚ ਵੈਲਡਿੰਗ ਦਾ ਬਹੁਤ ਘੱਟ ਇਸਤੇਮਾਲ ਕੀਤਾ ਜਾਂਦਾ ਹੈ ਅਤੇ ਪਾਊਡਰ ਕੋਟਿੰਗ ਦਾ ਪੇਂਟ ਕੀਤਾ ਜਾਂਦਾ ਹੈ। ਲੇਜ਼ਰ ਲੈਵਲਰ ਦੇ ਸਾਰੇ ਹੀ ਪਾਰਟ ਕੰਪਨੀ ਦੇ ਵਿੱਚ ਹੀ ਤਿਆਰ ਕੀਤੇ ਜਾਂਦੇ ਹਨ। Agrizone ਦੇ ਹਰ ਇੱਕ ਖੇਤੀ ਸੰਦ ਤੇ 2 ਸਾਲ ਦੀ ਵਾਰੰਟੀ ਦਿੱਤੀ ਜਾਂਦੀ ਹੈ। ਸਰਵਿਸ ਤੁਹਾਡੇ ਖੇਤਾਂ ਵਿੱਚ ਦਿੱਤੀ ਜਾਂਦੀ ਹੈ। ਕੋਈ ਵੀ Agrizone ਦਾ ਖੇਤੀਬਾੜੀ ਸੰਦ ਲੈਣ ਲਈ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਭਾਰਤ ਦੇ ਕਿਸਾਨਾਂ ਦੀ ਪਹਿਲੀ ਬਸੰਤ ਸਿਰਫ Agrizone. Agrizone ਜੋ ਕਹਿੰਦਾ ਉਹ ਕਰਕੇ ਦਿਖਾਉਂਦਾ।
Agrizone ਕੰਪਨੀ ਦੇ ਹੋਰ ਸਾਰੇ ਖੇਤੀਬਾੜੀ ਸੰਦਾਂ ਬਾਰੇ ਵਧੇਰੇ ਜਾਣਕਾਰੀ ਲੈਣ ਲਈ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ।